ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੇ ਲੁੱਟ ਖਸੁੱਟ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੇ ਲੁੱਟ ਖਸੁੱਟ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੈਸੇ ਲੈ ਕੇ ਇਲਾਜ ਕਰਨ ਵਾਲਾ ਡਾਕਟਰ ਰਾਜੇਸ਼ ਚੰਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰਪਟ ਬੰਦ ਕਰੋ, ਬੰਦ ਕਰੋ।
ਸੁੱਟ ਬੰਦ ਕਰੋ। ਰਿਸ਼ਵਤਖੋਰ ਡਾਕਟਰ ਰਾਜੇਸ਼ ਚੰਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਿਸ਼ਵਤਖੋਰ ਡਾਕਟਰ ਰਾਜੇਸ਼ ਚੰਦਰ ਮੁਰਦਾਬਾਦ। ਨਹੀਂ ਕਰਨਾ ਜੀ ਉਹਨੇ ਉਸੇ ਉਹ ਜਿਹੜੇ ਪੈਸੇ ਲਏ ਆ, ਉਹ ਸਹੀ ਕਰ ਦੂੰਗਾ ਹੁਣ ਉਹਦਾ ਇਲਾਜ?
ਨਹੀਂ, ਨਹੀਂ,
ਹੈਂ? ਨਹੀਂ, ਕਿਸੇ ਹੋਰ ਨੂੰ ਬੁਲਾ ਕੇ ਕਰਾ ਲਓ ਕਿ ਉੱਤੋਂ ਹੀ ਕਰਾਉਣਾ ਕਰਪਟ ਅਫਸਰ ਤੋਂ?
ਨਹੀਂ ਜੀ, ਨਹੀਂ, ਆਪਰੇਸ਼ਨ ਉਹੀ ਕਰੇਗਾ ਡਾਕਟਰ।
ਨਹੀਂ, ਇੱਕ ਤੁਸੀਂ ਮੇਰੀ ਗੱਲ ਸੁਣੋ, ਕੱਲ ਦੀ ਐਪਲੀਕੇਸ਼ਨ ਤੁਹਾਨੂੰ ਮਿਲੀ ਹੈ, ਤੁਸੀਂ ਕੀ ਉਹਦਾ ਇਮੀਡੀਏਟ ਐਕਸ਼ਨ ਕੀ ਲੈ ਰਹੇ ਆ? ਉਸ ਬੰਦੇ ਨੂੰ ਸਸਪੈਂਡ ਕਰੋ, ਘਰ ਭੇਜੋ, ਇਨਕੁਆਇਰੀ ਅੰਡਰ ਇਨਕੁਆਇਰੀ ਰੱਖ ਲਓ।
ਦੇਖੋ, ਅਸੀਂ ਉਹਦਾ ਪਿੱਛਾ ਨਹੀਂ ਛੱਡਣਾ, ਇਹ ਗੱਲ
ਤੁਸੀਂ ਉੱਥੇ ਆਪਰੇਸ਼ਨ ਕਰਾ ਰਹੇ ਆ, ਉਹਨੂੰ ਬਿਠਾ ਰਹੇ ਆ, ਉਹ ਇਹਦਾ ਮਤਲਬ ਉਹਦੀ ਗਲਤੀ ਕੋਈ ਨਹੀਂ।
ਹੱਡੀਆਂ ਵਾਲੇ ਡਾਕਟਰ ਉਹਨਾਂ ਨੇ ਕਰਨਾ ਆਪਰੇਸ਼ਨ, ਸਹੀ ਕਰਦੇ।
ਨਹੀਂ, ਤੁਸੀਂ ਉਹਨੂੰ ਭੇਜੋ, ਉਹ ਇੱਥੇ ਕਿਹੜਾ ਡਾਕਟਰ ਮੋਗੇ ਆ, ਤੁਸੀਂ ਪ੍ਰਾਈਵੇਟ ਦਾ ਐਸਐਮਓ ਮੰਗਾ ਲਓ ਤੁਸੀਂ ਕੋਈ ਵੀ।
ਅਸੀਂ ਉਹਨਾਂ ਦਾ ਪਿੱਛਾ
ਤੁਹਾਡੇ ਪ੍ਰਾਈਵੇਟ ਅੰਡਰ ਆ, ਜਿਹਨੂੰ ਮਰਜ਼ੀ ਮੰਗਾ ਲਓ ਤੁਸੀਂ।
ਇਹ ਸਾਡਾ ਹੱਕ ਆ।
ਤੁਸੀਂ
ਸਹੀ ਹੋਊਗਾ।
ਨਹੀਂ, ਠੀਕ ਹੈ ਸਰ, ਇੱਕ ਮਿੰਟ, ਇੱਕ ਮਿੰਟ ਪ੍ਰਦੀਪ। ਠੀਕ ਹੈ, ਤੁਸੀਂ ਉਹਨਾਂ ਤੋਂ ਕਰੋ, ਤੁਸੀਂ ਆਪਰੇਟ ਕਰ ਦਿਓ, ਚਲੋ ਠੀਕ ਆ, ਉਹ ਜ਼ਰੂਰੀ ਵੀ ਹੈ, ਉਹਨਾਂ ਦੀ ਡਿਊਟੀ ਵੀ ਹੈ। ਠੀਕ ਹੈ ਜੀ, ਠੀਕ ਹੈ ਜੀ। ਜਦੋਂ ਹੁਣ ਜਿਹੜੀ ਸਾਡੀ ਕੰਪਲੇਂਟ ਆ, ਉੱਤੇ ਕਾਰਵਾਈ ਕੀ ਕੀਤੀ ਆਪਾਂ, ਉਹ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਕੱਲ੍ਹ ਨੂੰ ਫਿਰ ਇੱਥੇ ਬਹਿ ਜਾਣਾ। ਅਸੀਂ ਉਨੀ ਦੇਰ ਤੱਕ ਜਾਣਾ ਨਹੀਂ, ਅਸੀਂ ਹਜ਼ਾਰਾਂ ਲੋਕੀ ਇਕੱਠੇ ਕਰ ਲੈਣੇ ਜਿਨ੍ਹਾਂ ਜਿਨ੍ਹਾਂ ਤੋਂ ਪੈਸੇ ਲਏ।
ਉਹਦੇ ਲਈ ਚਲੋ ਐਸਐਮਓ ਸਰ ਨੂੰ ਮੈਂ ਵੀ ਨਾਲ ਹੈ।
ਹਾਂ।
ਥੋੜਾ ਜਿਹਾ ਟਾਈਮ
ਤੁਸੀਂ ਆਪਣਾ ਡਿਪਾਰਟਮੈਂਟ
ਕੱਲ੍ਹ ਨੂੰ ਫੇਰ ਬਹਿ ਜਾਂਦੇ।
ਤੁਸੀਂ ਆਪਣਾ ਡਿਪਾਰਟਮੈਂਟਲ ਐਕਸ਼ਨ ਕੀ ਲੈ ਰਹੇ ਆ? ਦੂਜਾ ਤੁਸੀਂ ਉਹਦਾ ਐਸਪੀ ਸਾਹਿਬ ਨੂੰ, ਐਸਐਸ ਸਾਹਿਬ ਨੂੰ ਕੀ ਫਾਰਵਰਡ ਕਰ ਰਹੇ ਹੋ?
ਆ ਦਿਓ ਕੰਪਲੇਂਟ ਆ
ਉਹਨਾਂ ਦੇ ਖਿਲਾਫ ਜੀ।
ਸਿਵਲ ਸਰਜਨ ਕਪੂਰਥਲਾ, ਇਹ ਵੀ ਤੁਹਾਨੂੰ ਦੇ ਦਿੰਦੇ ਅਸੀਂ। ਲਓ ਜੀ, ਤੁਸੀਂ ਆਏ ਆ, ਇਹ ਵੀ ਆਪਣਾ ਲਓ ਜੀ, ਆਹ ਸਿਵਲ ਸਰਜਨ, ਇਹ ਵੀ ਤੁਹਾਨੂੰ ਦੇ ਰਹੇ ਆ।
ਕਾਪੀ ਰਿਸੀਵ ਕਰ ਲਓ।
ਇਹ ਵੀ ਤੁਹਾਨੂੰ ਦੇ ਦਿੱਤੀ ਅਸੀਂ। ਉਹ ਧਮਕੀਆਂ ਜਿਹੜਾ ਗਿੱਦੜ ਧਮਕੀਆਂ ਦਿੰਦਾ ਨਾ, ਉਹਨੂੰ ਬੰਦ ਕਰ ਲਿਆ ਆਪਣੀ।
ਇਦਾਂ ਦੀ ਨੌਬਤ ਨਹੀਂ ਹੈਗੀ ਤੁਹਾਨੂੰ।
ਨਹੀਂ, ਨਹੀਂ, ਚਲੋ ਸਾਡੇ ਮੁੰਡੇ ਨੂੰ, ਉਹਨਾਂ ਨੂੰ ਤੰਗ ਕਰ ਰਿਹਾ।
ਰਿਸੀਵਿੰਗ ਕਰ ਲਈ ਹੈ, ਰਿਸੀਵਿੰਗ
ਮੈਂ ਕਿਹਾ ਸਰ, ਅਸੀਂ ਕਿਹਾ ਤਾਂ
ਦੇ ਬੈਠੇ, ਕਿਸ ਸੰਬੰਧ ਦੇ ਵਿੱਚ ਧਰਨਾ ਲੱਗਾ?
ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਅਸੀਂ ਡਾਕਟਰ ਅੰਬੇਡਕਰ ਬਲੱਡ ਆਰਗੇਨਾਈਜੇਸ਼ਨ ਦੀ ਪੂਰੀ ਟੀਮ, ਸਾਡੇ ਪ੍ਰਧਾਨ ਸਾਹਿਬ ਵੀ ਸਾਡੇ ਨਾਲ ਇਸ ਧਰਨੇ ਵਿੱਚ ਬੈਠੇ ਆ। ਐਕਚੁਅਲੀ ਇਦਾਂ ਸਾਡੇ ਬਲੱਡ ਡੋਨਰ ਸੀਗੇ ਚੱਕ ਹਕੀਮ ਤੋਂ। ਜਦੋਂ ਚੱਕ ਹਕੀਮ ਤੋਂ ਸਾਡੇ ਬਲੱਡ ਡੋਨਰ ਨੇ ਸਾਨੂੰ ਫੋਨ ਕੀਤਾ ਕਿ ਭਾਜੀ, ਮੇਰੇ ਸਹੁਰਾ ਸਾਹਿਬ ਦੇ 10 ਦਿਨ ਤੋਂ ਬਿਮਾਰ ਆ ਇੱਥੇ, ਕਿ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ। ਤੇ ਅਸੀਂ ਚਲੋ ਇੱਥੇ ਆਣ ਕੇ ਗੱਲ ਇਹਨਾਂ ਨਾਲ ਕੀਤੀ ਤੇ ਚੱਕਰ ਕੀ ਹੋਇਆ ਪੁੱਛਿਆ ਇਹਨਾਂ ਨੂੰ, ਕਹਿੰਦੇ ਕਿ ਸਾਨੂੰ 10 ਦਿਨ ਇਹਨਾਂ ਨੇ ਪੁੱਛਿਆ ਨਹੀਂ ਤੇ ਅੱਜ ਮੈਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਕਿ ਤੁਹਾਡੇ ਯਾਰ ਬੁੜੇ ਨੇ ਮਰ ਜਾਣਾ ਆ, ਮੈਨੂੰ 20,000 ਰੁਪਈਆ ਦਿਓ ਤੇ ਮੈਂ ਅੱਜ ਇਹਦਾ ਆਪਰੇਸ਼ਨ ਕਰ ਦੇਵਾਂ।
ਤੇ ਚਲੋ ਉਹਨਾਂ ਨੇ ਕਹਿੰਦੇ ਕਿ ਜਦੋਂ ਤੁਹਾਡੇ ਤੋਂ 20,000 ਦਾ ਅਰੇਂਜਮੈਂਟ ਹੋ ਜਾਊਗਾ ਤੇ ਤੁਸੀਂ ਸਾਨੂੰ ਕਾਲ ਕਰ ਦਿਓ ਤੇ ਮੇਰਾ ਕੰਪਾਊਂਡਰ ਆ, ਉਹਨੂੰ ਜਾ ਕੇ ਮਿਲ ਲਿਓ। ਤੇ ਇਹਨਾਂ ਨੇ 20,000 ਦਾ ਅਰੇਂਜ ਕਰਕੇ ਇਹਨਾਂ ਦੇ ਕੰਪਾਊਂਡਰ ਨੂੰ ਮਿਲੇ ਤੇ ਕੰਪਾਊਂਡਰ ਕਹਿੰਦਾ ਜੀ ਤੁਸੀਂ ਜਦੋਂ ਪੈਸੇ ਤੁਹਾਡੇ ਕੋਲ ਲੈ ਲੈਂਦੇ ਆ, ਤੁਸੀਂ ਚਲੋ ਆਪਾਂ ਇੱਥੇ ਪੈਸੇ ਇਹਨਾਂ ਦੇ ਆਫਿਸ 'ਚ ਨਹੀਂ ਫੜਨੇ, ਬਾਹਰ ਫੜਦੇ ਆ। ਠੀਕ ਆ ਜੀ, ਇਹਨਾਂ ਨੇ 20,000 ਰੁਪਇਆ ਲੈ ਕੇ ਕੈਮਰੇ ਦੇ ਕੋਲ ਖੜ ਗਏ। SMO ਸਾਹਿਬ ਦੇ ਜਿਹੜਾ ਥੱਲੇ ਕੈਮਰਾ ਲੱਗਾ 33 ਨੰਬਰ ਕਮਰੇ ਦੇ ਬਾਹਰ, ਉੱਥੇ ਜਾ ਕੇ ਖੜ ਗਿਆ ਤੇ ਇਹਨਾਂ ਨੇ ਫੋਨ ਕੀਤਾ ਜੀ ਮੈਂ ਬੰਦਾ ਭੇਜ ਰਿਹਾ ਕਿ ਤੁਸੀਂ ਉਹਨਾਂ ਨੂੰ ਪੈਸੇ ਦੇ ਦਿਓ। ਉਸ ਬੰਦੇ ਦਾ ਕਾਲ ਆਇਆ ਜੀ ਮੈਂ ਇੱਥੇ ਖੜਾ ਆ ਕਿ ਤੁਸੀਂ ਇੱਥੇ ਆ ਜਾਓ। ਫਿਰ ਸਾਡੇ ਬੰਦੇ ਨੇ ਕਿਹਾ ਕਿ ਨਹੀਂ ਯਾਰ ਤੁਸੀਂ ਇਸ ਮੈਂ SMO ਸਾਹਿਬ ਦੇ ਆਫਿਸ ਦੇ ਬਾਹਰ ਆ, ਤੁਸੀਂ ਇੱਥੋਂ ਲੈ ਲਓ। ਅਸੀਂ ਬਿਲਕੁਲ ਸਾਡੇ ਮੁੰਡੇ ਨੇ ਉਹਨੇ ਕੈਮਰੇ ਦੇ ਸਾਹਮਣੇ ਪੈਸੇ ਉਹਨੂੰ ਦੇ ਦਿੱਤੇ, ਉਹਦੀਆਂ ਜਿਹੜੀਆਂ ਜੋ ਵੀ ਪਿਕਚਰ ਵਗੈਰਾ ਹੈਗੀਆਂ ਆ ਤੇ ਉਹ ਦੇ ਦਿੱਤੇ। ਉਸ ਤੋਂ ਬਾਅਦ ਜਦੋਂ ਅਸੀਂ SMO ਸਾਹਿਬ ਨਾਲ ਗੱਲ ਕੀਤੀ ਕਿ SMO ਸਾਹਿਬ ਕਿ ਜਿਹੜੇ ਆ ਇਹਨਾਂ ਨੇ ਪੈਸੇ ਫੜੇ ਆ, ਇਹ SMO ਸਾਹਿਬ ਕਹਿੰਦੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਮੈਂ ਪਤਾ ਕਰ ਲੈਂਦਾ ਆ। ਉਸ ਤੋਂ ਬਾਅਦ ਕੀ ਹੋਇਆ ਕਿ ਸਾਡੇ ਫਿਰ ਸਾਥੀਆਂ ਨੂੰ ਫੋਨ ਆਉਣ ਲੱਗ ਪਿਆ ਕਿ ਯਾਰ ਤੁਸੀਂ ਸਾਡੀਆਂ ਕੰਪਲੇਂਟਾਂ ਪਾਉਣ ਲੱਗ ਪਏ। ਫਿਰ ਅਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰੋ, ਨਹੀਂ ਤਾਂ ਅਸੀਂ ਕੱਲ੍ਹ ਨੂੰ ਧਰਨੇ 'ਤੇ ਬੈਠਾਂਗੇ। ਇਹ ਕਹਿੰਦੇ ਕਿ ਜਾਓ ਤੁਸੀਂ ਜੋ ਕਰਨਾ ਕਰ ਲਓ, ਕਹਿੰਦੇ ਇੱਥੇ ਇੱਦਾਂ ਹੀ ਚੱਲਣਾ। ਫਿਰ ਅੱਜ ਅਸੀਂ ਇੱਥੇ ਬੈਠ ਗਏ ਹਾਂ ਤੇ ਹੁਣ ਅੱਜ ਸਵੇਰ ਦੇ ਸਾਨੂੰ ਕਾਲਾਂ ਕਰ ਰਹੇ ਕਿ ਅਸੀਂ ਪੈਸੇ ਵਾਪਸ ਕਰ ਦਿੰਦੇ ਹਾਂ, ਪਰ ਗੱਲ ਪੈਸੇ ਵਾਪਸ ਕਰਨ ਦੀ ਨਹੀਂ। ਸਾਡੇ ਨਾਲ ਹੋਰ ਵੀ ਇੱਥੇ ਦੋ ਚਾਰ ਸਾਥੀ ਹੈਗੇ ਆ ਜਿਨ੍ਹਾਂ ਤੋਂ ਇਸ ਡਾਕਟਰ ਨੇ 20-20, 25-25 ਹਜ਼ਾਰ।
ਡਾਕਟਰ ਦਾ ਨਾਮ?
ਡਾਕਟਰ ਰਾਜੇਸ਼ ਚੰਦਰਾ ਜਿਹੜਾ ਆ ਉਹ ਪੈਸੇ ਫੜਦਾ ਆ, ਪਰ ਪੈਸੇ ਉਹਨੇ ਆਪਣੇ ਜਿਹੜੇ ਥੱਲੇ ਰੱਖੇ ਹੋਏ ਆ, ਏਜੰਟ ਰੱਖੇ ਹੋਏ ਆ, ਉਹਦੇ ਉਹਨਾਂ ਦੇ ਥਰੂ ਪੈਸੇ ਫੜਦਾ ਆ।
ਤੇ ਇਸ ਮਾਮਲੇ 'ਚ ਤੁਸੀਂ SMO ਨਾਲ ਕੋਈ ਗੱਲ ਕੀਤੀ ਹੋਵੇ?
SMO ਸਾਹਿਬ ਨੂੰ ਪ੍ਰੋਪਰ ਪੂਰੀ ਜਾਣਕਾਰੀ ਆ ਉਹਨਾਂ ਨੂੰ। ਹਾਂਜੀ।
ਤੇ ਜਿਹੜਾ ਇੱਕ ਆਯੁਸ਼ਮਾਨ ਕਾਰਡ ਦਾ ਕੋਈ ਰੌਲਾ ਪਾਉਂਦੇ ਪਏ ਆ?
ਆਯੁਸ਼ਮਾਨ ਕਾਰਡ ਦਾ ਕੋਈ ਤਾਂ ਇਹਨਾਂ ਦੇ ਬਣੇ ਹੋਏ ਆ, ਪਰ ਇਹ ਕੋਈ ਉਹਨਾਂ ਨੂੰ ਫੋਲੋ ਨਹੀਂ ਕਰਦੇ ਹੈਗੇ, ਫੋਲੋ ਨਹੀਂ ਕਰਦੇ ਹੈਗੇ ਉਹਨਾਂ ਨੂੰ।
ਆਯੁਸ਼ਮਾਨ ਕਾਰਡ ਦੇ ਕਹਿੰਦੇ ਨਹੀਂ ਇਲਾਜ ਕਰਨਾ।
ਨਹੀਂ ਕਰਦੇ, ਜਿੰਨੇ ਵੀ ਹੈਗੇ ਆ ਵੀ ਕਿਸੇ ਤੋਂ 20-20, 25-25 ਹਜ਼ਾਰ, ਕਿਸੇ ਤੋਂ 15,000 ਪੈਸੇ ਲੈ ਕੇ ਹੀ ਕੰਮ ਕਰਦੇ। ਨਾਲੇ ਇਹ ਗੱਲ ਕੋਈ ਨਵੀਂ ਨਹੀਂ ਹੈਗੀ, ਇਹ ਲਗਾਤਾਰ ਇਹਨਾਂ ਦਾ ਸਟਾਫ ਹੀ ਸਾਨੂੰ ਕਹਿ ਰਿਹਾ ਕਿ ਯਾਰ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਡਾਕਟਰ ਨੇ ਯਾਰ ਬਹੁਤ ਲੁੱਟ ਖਸੁੱਟ ਕੀਤੀ ਹੋਈ ਆ।
ਤੇ ਕੈਮਰਿਆਂ ਦੇ ਵਿੱਚ ਆਇਆ ਜੀ ਜਿਹੜੇ ਪੈਸੇ ਦਿੰਦੇ?
ਇਹ ਹਾਂਜੀ ਤੁਹਾਨੂੰ ਕੈਮਰੇ ਤਾਂ SMO ਸਾਹਿਬ ਹੀ ਦਿਖਾ ਸਕਦੇ ਆ ਜੀ।
ਜਿਹੜਾ ਕੌਣ ਆ ਵਿਅਕਤੀ ਜਿਨ੍ਹਾਂ ਨੇ ਪੈਸੇ ਫੜੇ ਸੀ?
ਉਹ ਜਿਹੜਾ ਉਹਨਾਂ ਜਿਹੜੇ ਡਾਕਟਰ ਸਾਹਿਬ ਦੇ ਕੰਪਾਊਂਡਰ ਆ ਉਹਨਾਂ ਦੇ ਕੋਲ ਹੀ ਆ ਦੋਨੇ।
ਅੱਛਾ, ਹੁਣ ਕੀ ਕਹਿੰਦੇ ਹੁਣ ਕੀ ਕਹਿੰਦੇ ਪਏ, ਵਾਪਸੀ ਲਾਇਓ ਪਏ?
ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ। ਹੁਣ ਕਹਿੰਦੇ ਕਿ ਜੀ ਤੁਸੀਂ ਪੈਸੇ ਵਾਪਸ ਲੈ ਲਓ, ਪੈਸੇ ਵਾਪਸ ਕਰ ਦਿੰਦੇ ਆ ਤੇ ਤੁਹਾਡਾ ਇਲਾਜ ਕਰ ਦਿੰਦੇ ਆ।
ਤੇ ਕੀ
ਅਸੀਂ ਉਹਨਾਂ ਕੋਲ ਮੰਗ ਇਹ ਕੀਤੀ ਸੀ ਜਿਹੜੇ ਤੁਸੀਂ ਠੀਕ ਆ ਕਿ ਪਹਿਲਾਂ ਤੁਹਾਨੂੰ ਸੌਰੀ ਫੀਲ ਕਰਨੀ ਚਾਹੀਦੀ ਆ, ਇੱਦਾਂ ਦੇ ਜਿਹੜਾ ਅਫਸਰ ਆ ਉਹਨੂੰ ਸਸਪੈਂਡ ਕਰਨਾ ਚਾਹੀਦਾ, ਔਰ ਜਿਹੜੇ ਸਾਡੇ ਸਾਰੇ ਸਾਥੀਆਂ ਤੋਂ ਪੈਸੇ ਲਏ ਆ, ਹੋਰ ਵੀ ਦੋ ਤਿੰਨ ਬੰਦੇ ਹੈਗੇ ਆ ਸਾਡੇ ਇੱਥੇ ਵਿੱਚ ਬੈਠੇ ਆ, ਤੇ ਉਹਨਾਂ ਦੇ ਵੀ ਜਿਹੜੇ ਪੈਸੇ ਉਹਨਾਂ ਨੂੰ ਵਾਪਸ ਕੀਤੇ ਜਾਣ ਹਨਾ, ਕਿ ਜਿਹੜਾ ਡਾਕਟਰ ਆ ਇਹਨੂੰ ਸਸਪੈਂਡ ਕੀਤਾ ਜਾਵੇ ਇਹਨੂੰ। ਸਾਡੀ ਤਾਂ ਇਹ ਮੰਗ ਕਰਦੇ ਆ ਜੀ।
ਹਾਂਜੀ, ਇਹ ਹੈ ਕਿ ਕੋਈ ਇੱਕ ਪੇਸ਼ੈਂਟ ਸੀ ਐਡਮਿਟ, ਜੋਗਿੰਦਰਪਾਲ, ਉਹਨਾਂ ਦਾ ਕੋਈ ਪਹਿਲਾਂ MLR ਸੀ, ਲੜਾਈ ਹੋਈ ਸੀ ਅਤੇ ਉਹਦੇ ਚੂਲੇ 'ਤੇ ਸੱਟ ਲੱਗੀ ਸੀ, ਉਹਦੇ ਇਲਾਜ ਬਾਰੇ ਸੀ। ਅਤੇ ਉਹ ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਆ ਕਿ ਡਾਕਟਰ ਸਾਹਿਬ ਨੇ ਉਹਦੇ ਇਲਾਜ ਲਈ ਕੋਈ ਪੈਸਿਆਂ ਦੀ ਮੰਗ ਕੀਤੀ ਹੈ ਅਤੇ ਇਹ ਆ ਵੀ ਅਸੀਂ ਮਰੀਜ਼ ਦਾ ਇਲਾਜ ਕਰਾਂਗੇ, ਫਰੀ ਕਰਾਂਗੇ ਅਤੇ ਬਾਕੀ ਜੋ ਵੀ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਅਤੇ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਾਵਾਂਗੇ, ਤਫਤੀਸ਼ ਕਰਾਵਾਂਗੇ ਅਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਡਾਕਟਰ ਸਾਹਿਬ, ਉਹਨਾਂ ਨੇ ਇਹ ਕਿਹਾ ਵੀ ਇਹ ਆਯੁਸ਼ਮਾਨ ਕਾਰਡ ਸਾਡਾ ਬਣਿਆ ਹੋਇਆ ਸੀ, ਇਹਨਾਂ ਨੇ ਚਲਾਇਆ ਨਹੀਂ ਡਾਕਟਰ ਸਾਹਿਬ ਨੇ। ਆਇਆ ਕੋਈ ਸਾਹਮਣੇ ਦਾ ਮਾਮਲਾ?
ਕੋਈ ਨਹੀਂ, ਅਸੀਂ ਉਹਨਾਂ ਨੂੰ ਕਿਹਾ ਆਯੁਸ਼ਮਾਨ ਕਾਰਡ ਦਿਓ, ਜੇ ਚੱਲਦਾ ਹੋਇਆ ਤਾਂ ਜ਼ਰੂਰ ਉਹਦੀ ਵਰਤੋਂ ਕੀਤੀ ਜਾਏਗੀ ਅਤੇ ਭਵਿੱਖ ਵਿੱਚ ਇਹ ਸ਼ੋਅਰ ਕੀਤਾ ਜਾਵੇਗਾ ਕਿ ਮਰੀਜ਼ਾਂ ਨੂੰ, ਹੋਰਾਂ ਮਰੀਜ਼ਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇ ਅਤੇ ਜਿਨ੍ਹਾਂ ਦਾ ਆਯੁਸ਼ਮਾਨ ਦੇ ਅੰਡਰ ਹੋਣਾ ਉਹ ਆਯੁਸ਼ਮਾਨ ਦੇ ਅੰਡਰ ਹੀ ਹੋਵੇ।
ਐਸਐਮਓ ਸਾਹਿਬ, ਇੱਕ ਇਹ ਦੱਸੋ ਵੀ ਕੌਣ ਡਾਕਟਰ ਹੈ ਜਿਹਨਾਂ ਦਾ ਨਾਮ ਲੱਗਦਾ ਪਿਆ, ਪੈਸਿਆਂ ਦਾ ਰੌਲਾ ਪਿਆ?
ਡਾਕਟਰ ਰਾਜੇਸ਼ ਚੰਦਰ ਆ।
ਅੱਛਾ ਜੀ, ਕਿੰਨੇ ਪੈਸਿਆਂ ਦਾ ਰੌਲਾ ਪਿਆ ਜੀ? ਉਹ ਕਹਿੰਦੇ ਵੀ ਸਾਡੇ ਕੋਲ ਕੋਈ ਵੀਡੀਓ ਫੋਟੋ ਹੈਗੀ ਆ ਵੀ ਜਿਹਦੇ ਵਿੱਚ ਉਹ ਪੈਸੇ ਲੈਂਦੇ ਆ।
ਕੋਈ ਨਹੀਂ, ਸਾਰੀਆਂ ਗੱਲਾਂ ਕੰਸੀਡਰ ਕੀਤੀਆਂ ਜਾਣਗੀਆਂ, ਸਾਰੇ ਫੈਕਟ ਦੇਖੇ ਜਾਣਗੇ ਅਤੇ ਉਸ ਹਿਸਾਬ ਨਾਲ ਫਿਰ ਕਾਰਵਾਈ ਕੀਤੀ ਜਾਏਗੀ।
ਡਾਕਟਰ ਸਾਹਿਬ।